ਕੀ ਡਿਟੇਲ ਆ ਬਾਈ?
ਜਿਹੜੀ ਇਹ ਮੱਝ ਆ ਬਾਈ, ਇਹ ਆਪਣੇ ਲਵੇ ਹੈਗੀ ਆ ਬਾਈ ਹੁਣ ਤੇਰ੍ਹਵੇਂ ਸੂਏ ਨੂੰ ਗੱਭਣਾ ਬਾਈ।
ਜੀ, ਅੱਛਾ, ਇਹ ਤੇਰ੍ਹਵੇਂ ਨੂੰ ਗੱਭਣ ਆ।
ਇਹ ਗੱਭਣਾ, ਬਾਰਾਂ ਸੂਏ ਸੂਈ ਹੋਈ ਆ।
ਵਾਹ ਜੀ ਵਾਹ, ਠੀਕ ਹੈ। ਹਾਂ,
ਹਜੇ ਇੱਕ ਨਾ ਸੂਆ ਵੱਧ ਹੋਊ, ਘੱਟ ਨਹੀਂ ਹੈਗਾ ਬਾਈ। ਕਈ ਵਾਰ ਕੱਟਾ ਕੁੱਟਾ ਵਿੱਚੋਂ ਘੁੱਲੇ ਹੋਈ ਹੈ।
ਠੀਕ ਹੈ। ਵੇਖਣ 'ਚ ਨਹੀਂ ਲੱਗਦੀ ਬਾਈ।
ਨਾ, ਦੇਖਣ 'ਚ ਨਹੀਂ ਬਾਈ ਲੱਗਦੀ।
ਹਾਂ ਬਿਲਕੁਲ।
ਇਹਦਾ ਬਾਈ ਅਹ ਦੇਖੋ, ਜਿਵੇਂ ਅੱਜ ਵੀ ਇਹਨੂੰ ਸੂਈ ਨੂੰ ਮੈਨੂੰ ਤਾਂ ਹੋ ਗਏ ਹੋਣਗੇ, ਆਹ ਕੱਟੀ ਇਹਦੀ ਬਾਈ।
ਹੂੰ ਜੀ।
ਹਾਂ, ਇਹਨੂੰ ਪੰਜ ਕੁ ਮਹੀਨੇ, ਚਾਰ ਕੁ ਚਾਰ ਕੁ ਮਹੀਨੇ ਹੋ ਗਏ ਹੋਣਗੇ, ਤਿੰਨ ਕੁ ਚਾਰ ਚਾਰ ਮਹੀਨੇ ਲੱਗ।
ਓਕੇ। ਜੀ ਬਾਈ।
ਹਜੇ ਵੀ ਬਾਈ ਵਧੀਆ ਦੁੱਧ ਹੈ ਥੱਲੇ, ਜਾਣੀ ਸੋਲਾਂ ਕਿਲੋ ਦੇ ਲਾਗੇ ਭਾਗੇ ਦੁੱਧ ਦਿੰਦੀ ਆ ਬਾਈ।
ਓਕੇ। ਠੀਕ ਹੈ, ਠੀਕ ਹੈ।
ਲੰਬਾ ਦੁੱਧ ਦੇਣ ਵਾਲੀ ਬਾਈ।
ਹਾਂ
ਜਿਹੜੇ ਮੇਰੇ ਬਾਈ ਤਿੰਨ ਲੈਣਾ ਵੱਡੀਆਂ ਨੇ ਨਾ, ਜਿਵੇਂ ਇੱਕ ਉਹ ਸੋਨੀ ਦੀ ਧੀ ਆ, ਇਹ ਆ ਗਈ ਉਹਨਾਂ ਦੇ ਮਲਾਂਗਾ ਖਾਨੇ ਖਾਨੇ।
ਜੀ ਬਾਈ। ਹੂੰ
ਇਹ ਵੱਡਿਆਂ ਸਾਨ੍ਹਾਂ ਚ ਨੇ, ਤਿੰਨ ਸਾਨ੍ਹਾਂ ਚੋਂ।
ਹੂੰ ਜੀ।
ਆਪਣੇ ਲਵੇ ਕਾਪੀ ਤੇ ਡਿਟੇਲ ਚ ਲਿਖਿਆ ਹੋਇਆ ਬਾਈ, ਕਿਉਂਕਿ ਆਪਾਂ ਜਿਉਂ ਕਹਿ ਦਈਏ ਵੇਚਦੀ ਆ ਨਾ, ਫਿਰ ਫਰਕ ਜਿਹਾ ਪੈ ਜਾਂਦਾ।
ਓਕੇ। ਬਿਲਕੁਲ ਬਿਲਕੁਲ ਬਿਲਕੁਲ।
ਇਹ ਮੰਨ ਮੇਨ ਸਾਨਾ ਸਾਨਾ ਤਿੰਨਾਂ ਚੋਂ ਆ ਗਈਆਂ, ਮਲੰਗ ਹੋ ਗਿਆ, ਮਿੱਠੂ ਹੋ ਗਿਆ, ਸੋਨੀ ਹੋ ਗਿਆ।
ਠੀਕ ਹੈ। ਹੂੰ ਠੀਕ।
ਇਹ ਤਿੰਨਾਂ ਚਾਰਾਂ ਦੇ ਸਾਨਾਂ ਦੇ ਵਿੱਚੋਂ ਝੋਟੀ ਹੈ ਇਹ ਵੀ, ਜਾਣੀ ਆਪਣੇ ਘਰੇ ਪੈਦਾ ਹੋਈ ਆ। ਜਿਹੜੀ ਵੱਡੀ ਮੱਝ ਤੀ, ਜਿਹੜੀ ਤੁਹਾਨੂੰ ਦੱਸਿਆ ਵੀ ਜਿਹੜੀ।
ਹਾਂ ਜੀ।